ਤੇ ਲਓ ਜੀ, ਮੈਨੂੰ ਵੀ ਫਿਲਮਾਂ 'ਚ ਆਉਣ ਦਾ ਤਾਂ ਇੱਕ ਮੌਕਾ ਮਿਲਿਆ, ਬਾਕੀ ਦੇਖਦੇ ਹਾਂ ਜੀ। ਵਿਹਲੀ ਬੈਠੀ ਰਹਿੰਦੀ ਹਾਂ, ਕੁਝ ਕੰਮ ਵੀ ਕਰ ਲਿਆ ਕਰ, ਮੋਟੋ ਜਿਹੀ। ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਜ਼, ਅੱਜ ਆਪਾਂ ਬਣਾਉਣ ਲੱਗੇ ਸੀ ਸਪੈਸ਼ਲ ਸੂਜੀ ਦੀ ਮਟਰੀ, ਕਿ ਜਿਵੇਂ ਕਿ ਆਪਾਂ ਨੂੰ ਜਿਹੜਾ ਮੈਦਾ ਦਾ ਨੁਕਸਾਨ ਦਿੰਦਾ ਤੇ ਆਪਣੇ ਬੱਚਿਆਂ ਲਈ ਨਹੀਂ ਬਣਾਉਂਦੇ ਨਾ, ਤੇ ਕੁਝ ਚਟਪਟਾ ਮਤਲਬ ਨਮਕੀਨ ਖਾਣੇ ਨੂੰ ਜੀ ਕਰਦਾ। ਤੇ ਉਹਦੇ ਲਈ ਆਪਾਂ ਦੇਖੋ ਕੀ ਕੁਝ ਲੈਣ ਲੱਗੇ ਹਾਂ। ਦੇਖੋ, ਇੱਕ ਕੌਲੀ ਆਪਾਂ ਸੂਜੀ ਲੈ ਰਹੇ ਹਾਂ, ਇੱਕ ਕੌਲੀ, ਦੋ ਕੌਲੀਆਂ, ਤੁਹਾਡੀ ਮਰਜ਼ੀ ਹੈ, ਤੁਸੀਂ ਇੱਕ ਲਓ, ਦੋ ਲਓ। ਅਸੀਂ ਦੋ ਕੌਲੀਆਂ ਸੂਜੀ ਲੈ ਲਈਆਂ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਜੋ ਕੁਝ ਪਾਵਾਂਗੇ, ਆਪਾਂ ਤੁਹਾਨੂੰ ਦੱਸਦੇ ਜਾਵਾਂਗੇ। ਆ ਦੇਖੋ ਜੀ, ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ। ਇਹਨੂੰ ਕ੍ਰਸ਼ ਕਰ ਲਿਆ ਆਪਾਂ, ਠੀਕ ਹੈ ਜੀ। ਬਰੀਕ ਜਿਹੀ ਕਰ ਲੈਣੀ ਹੈ ਬਿਲਕੁਲ।
ਨਮਕ।
ਹਾਂਜੀ, ਟੇਸਟ ਅਕੋਰਡਿੰਗ ਨਮਕ ਪਾ ਦੇਣਾ ਜੀ। ਇੱਧਰ ਪਾਉਣ ਲੱਗੇ ਹਾਂ ਬਲੈਕ ਪੇਪਰ, ਜਿਹਨੂੰ ਕਾਲੀ ਮਿਰਚ ਕਹਿ ਦਿੰਦੇ ਹਾਂ ਆਪਾਂ। ਜੇਕਰ ਤੁਸੀਂ ਜਵੈਣ ਪਾਣੀ ਹੈ ਤੇ ਪਾ ਸਕਦੇ ਹੋ, ਅਸੀਂ ਨਹੀਂ ਪਾਉਂਦੇ ਕਿਉਂਕਿ ਸਾਡੇ ਬੱਚੇ ਖਾਂਦੇ ਨਹੀਂ ਜੀ, ਇਸ ਲਈ ਆਪਾਂ ਇਹਨੂੰ ਅਵੋਇਡ ਕਰ ਰਹੇ ਹਾਂ। ਤੇ ਨਮਕ ਆਪਣਾ ਪਾ ਕੇ ਅੱਛੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਪਾ ਕੇ ਰਲਾ ਲੈਣਾ, ਠੀਕ ਹੈ ਜੀ।
ਹੁਣ ਇਸ ਦਾ ਸਭ ਤੋਂ ਵੱਡਾ ਕੰਮ, ਇੱਕ ਕਟੋਰੀ ਸੂਜੀ 'ਚ ਅਸੀਂ 4 ਚਮਚ ਤੇਲ ਪਾਣੀ ਹੈ।
ਇੱਕ ਕਟੋਰੀ ਸੂਜੀ 'ਚ 4 ਚਮਚ ਤੇਲ, ਜਿਵੇਂ ਕਿ ਸਾਡੇ ਕੋਲ ਦੋ ਕਟੋਰੀਆਂ ਹੋ ਗਈਆਂ ਤੇ ਆਪਾਂ 8 ਚਮਚ ਤੇਲ ਪਾਵਾਂਗੇ ਇਹਦੇ 'ਚ, ਠੀਕ ਹੈ ਜੀ। ਆ ਦੇਖੋ ਜੀ, ਮੈਂ ਇਹ ਬਣਾਉਣ ਲੱਗੇ ਸੀ ਪ੍ਰੀਤ ਦੀ ਫਰੈਂਡ, ਤੇ ਮੈਂ ਕਿਹਾ ਚਲੋ ਤੁਹਾਨੂੰ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਜਿਹੜੀਆਂ ਭੈਣਾਂ ਪਸੰਦ ਕਰਦੀਆਂ ਨਾ ਕੁਛ ਜਿਵੇਂ ਮਟਰੀ ਵਗੈਰਾ ਚਾਹ ਨਾਲ ਖਾਣੇ ਵਾਸਤੇ, ਆਪਣੇ ਬੱਚਿਆਂ ਲਈ ਕੁਛ ਬਣਾਉਣਾ। ਤੇ ਆ ਦੇਖੋ, 8 ਚਮਚ ਅਸੀਂ ਹਾਂਜੀ, ਤੇ ਆ ਦੇਖੋ ਜੀ, ਇੱਧਰ ਹੁਣ 8 ਚਮਚ ਕਰਕੇ ਆਪਾਂ ਨੂੰ ਇਹਨੂੰ ਵੀ ਰਲਾ ਲੈਣਾ।
ਖਰਾਬ ਕਰਦਾ। ਦੇਖੋ, ਜੇ ਕੋਈ ਜ਼ਿਆਦਾ ਵੀ ਪਾਣਾ ਚਾਹੁੰਦਾ ਹੈ ਤਾਂ ਪਾ ਸਕਦਾ, ਕੋਈ ਪ੍ਰੋਬਲਮ ਨਹੀਂ ਹੈ।
ਹਾਂ, ਵੀ ਇਹ ਕੋਈ ਨੁਕਸਾਨ ਨਹੀਂ ਦਿੰਦਾ ਹੈਗਾ, ਕਿਉਂਕਿ ਆਪਾਂ ਫਰਾਈ ਕਰਨੇ ਆ।
ਹਾਂਜੀ, ਇਹ ਤਾਂ ਚਲੋ ਮੈਨੂੰ ਠੀਕ ਲੱਗਿਆ ਵੀ ਇੰਨਾ ਕੁ ਠੀਕ ਹੈ।
ਲਓ ਜੀ, ਹੁਣ ਆਪਾਂ ਇਹਨੂੰ ਕੋਸੇ ਪਾਣੀ ਦੇ ਵਿੱਚ ਗੁੰਨ ਲੈਣਾ, ਮਤਲਬ ਜਿਵੇਂ ਆਪਾਂ ਕੋਸਾ ਕੋਸਾ ਪਾਣੀ ਕਰਨਾ, ਜਿਵੇਂ ਪਾਣੀ ਦੀ ਠਾਰ ਭੰਨਦੇ ਆ, ਹਾਂਜੀ, ਉਹ ਚੀਜ਼ ਹੈ। ਲਓ ਜੀ, ਇਹਦਾ ਚੰਗੀ ਤਰ੍ਹਾਂ ਆਟਾ ਆਪਾਂ ਗੁੰਨ ਕੇ ਫਿਰ ਇਹਨੂੰ ਥੋੜ੍ਹੀ ਦੇਰ ਲਈ ਆਪਾਂ ਰੱਖ ਦਾਂਗੇ ਰੈਸਟ ਤੇ। ਆ ਦੇਖੋ, ਵਧੀਆ ਤਰੀਕੇ ਨਾਲ ਆਪਾਂ ਗੁੰਨ ਲੈਣਾ, ਠੀਕ ਹੈ ਜੀ। ਆ ਦੇਖੋ।
ਤੁਸੀਂ ਦੇਖੋ, ਜਿਵੇਂ ਅਸੀਂ ਦੋ ਕਟੋਰੀ ਸੂਜੀ ਲਿੱਤੀ ਸੀ, ਮੈਂ ਉਸੇ ਕਟੋਰੀ 'ਚ ਇੱਕ ਕਟੋਰੀ ਪਾਣੀ ਲਿੱਤੀ ਹੈ, ਤਾਂ ਅੱਧੇ ਤੋਂ ਜ਼ਿਆਦਾ ਯੂਜ਼ ਹੋ ਗਈ ਹੈ।
ਠੀਕ ਹੈ, ਕਿਉਂਕਿ ਹੁਣ ਇਹ ਆਪਾਂ ਇਹਨੂੰ ਰੱਖ ਦਾਂਗੇ ਨਾ, ਤੇ ਜਿਵੇਂ ਫੁੱਲ ਜਾਂਦੀ ਹੈ ਨਾ ਆਪਣੀ ਸੂਜੀ, ਹੁਣ ਇਹ ਸਖਤ ਹੋ ਜਾਏਗਾ।
ਹਾਂਜੀ, ਇਹਨੂੰ ਥੋੜ੍ਹਾ ਜਿਹਾ ਅਸੀਂ ਟਾਈਮ ਦੇਣਾ
ਇਹਨੂੰ ਪੌਣਾ ਦੇ ਕੇ ਆਪਾਂ ਰੈਸਟ ਤੇ ਰੱਖ ਦੇਣਾ।
ਹਾਂਜੀ।
ਤੇ ਲਓ ਜੀ, ਆ ਦੇਖੋ ਸਾਡਾ ਆਟਾ ਹੋ ਗਿਆ ਹੁਣ ਤਿਆਰ। 10 ਮਿੰਟ ਹੋ ਗਏ ਆਪਾਂ ਇਹਨੂੰ ਰੈਸਟ ਤੇ ਰੱਖਿਆ ਹੋਇਆ ਸੀ। ਹੁਣ ਇਹਨੂੰ ਥੋੜੀ ਜਿਹੀ ਆਪਾਂ ਮੁੱਕੀ ਹੋਰ ਦੇ ਲਾਂਗੇ। ਦੇਖੋ ਕਿੰਨਾ ਸਖਤ ਹੋ ਗਿਆ ਨਾ ਆਟਾ ਚੰਗੀ ਤਰ੍ਹਾਂ। ਤੇ ਇੱਧਰ ਰੱਖ ਲਿਆ ਆਪਾਂ ਰਿਫਾਈਂਡ, ਰਿਫਾਈਂਡ ਰੱਖ ਲੈਣਾ ਤੁਸੀਂ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਵੇਲਾਂਗੇ, ਜਿੱਦਾਂ ਵੀ ਜੋ ਸ਼ੇਪ ਦਵਾਂਗੇ ਤੁਹਾਨੂੰ ਦਿਖਾਉਂਦੇ ਆ।
ਸਾਡੇ ਤੇ ਲਾ ਲਵਾਂਗੇ ਜੀ ਤੇਲ ਅਸੀਂ।
ਲਓ ਜੀ, ਇੱਧਰ ਹੁਣ ਆਪਾਂ ਬਣਾ ਲਿਆ ਪੇੜਾ, ਨੀਚੇ ਲਾ ਲਿਆ ਆਪਾਂ ਤੇਲ, ਹਲਕਾ ਜਿਹਾ ਤੇਲ ਲਾ ਲੈਣਾ ਹੁਣ ਆਪਾਂ ਇਹਨੂੰ।
ਹਲਕਾ ਜਿਹਾ ਤੇਲ,
ਤੇ ਲਓ ਗਾਇਜ਼, ਇੱਧਰ ਆਪਾਂ ਹੁਣ ਪੇੜਾ ਲੈ ਲਿਆ ਤੇ ਚਕਲੇ ਤੇ ਥੋੜਾ ਜਿਹਾ ਦੇਖੋ ਆਪਾਂ ਤੇਲ ਲਾ ਲੈਣਾ ਤਾਂ ਕਿ ਸਾਡਾ ਜਿਹੜਾ ਪੇੜਾ ਨਾ ਚਿਪਕੇ ਨਾ।
ਹਲਕਾ ਜਿਹਾ।
ਤੇ ਇਹਨੂੰ ਆਪਾਂ ਹੱਥ ਦੀ ਦਾਬ ਨਾਲ ਵੀ ਕਰ ਸਕਦੇ ਆ ਤੇ ਹੁਣ ਚਾਹੇ ਵੇਲਣੇ ਦੀ ਨਾਲ ਆਪਾਂ ਇਹਨੂੰ ਵੇਲ ਕੇ ਚੰਗੀ ਤਰ੍ਹਾਂ, ਠੀਕ ਹੈ ਜੀ, ਇੱਦਾਂ ਵੇਲ ਲੈਣਾ। ਆ ਦੇਖੋ ਜੀ, ਸੋਹਣੇ ਤਰੀਕੇ ਨਾਲ ਜਿਵੇਂ ਆਪਾਂ ਪਤਲੀ ਜਿਹੀ ਰੋਟੀ ਵੇਲਦੇ ਆ ਨਾ, ਇਦਾਂ ਵੇਲ ਲਓ ਤੁਸੀਂ।
ਬੰਦ ਕਰਿਓ ਹੁਣੇ।
ਤੁਸੀਂ ਚਾਹੋ ਤੇ ਜਿੱਦਾਂ ਦੀ ਮਰਜ਼ੀ ਇਹਨੂੰ ਸ਼ੇਪ ਦੇ ਸਕਦੇ ਹੋ, ਠੀਕ ਹੈ ਜੀ। ਆ ਦੇਖੋ ਆਪਾਂ ਬੋਤਲ ਦਾ ਹੀ ਢੱਕਣ ਲੈ ਲਿਆ। ਤੇ ਲਓ ਜੀ,
ਪਰ ਪ੍ਰਵਿੰਦਰ, ਫਿਰ ਬਾਕੀ ਸ਼ੇਪ ਕੀ?
ਯਾਰ, ਇਹ ਤਾਂ ਇਸ ਤੋਂ ਬਾਅਦ ਏਦਾਂ ਕਰਦੇ ਰਹੋ, ਦੁਬਾਰਾ ਪਲੇਨ ਕਰ ਦਿਓ ਬੇਸ਼ੱਕ।
ਚਲ ਇੱਕ ਹੋਰ ਬੰਦਾ ਆਇਆ ਜੀ, ਹੁਣ ਉਹ ਸ਼ੇਪ ਦੇਣ।
ਹਾਂ, ਏਦਾਂ ਕਰ ਦਿਓ ਬੇਸ਼ੱਕ।
ਫਿਰ
ਯਾਰ, ਕੱਢਦੇ ਰਹੋ ਨਾ ਨਾਲ ਦੇ ਨਾਲ, ਇਹ ਚਿਪਕ ਰਿਹਾ ਥੱਲੇ ਇਹਨੂੰ ਚੰਗੀ।
ਨਹੀਂ, ਕੋਈ ਚੱਕਰ ਨਹੀਂ, ਇਹਦੀ ਚਿਪਕਣ ਦੀ ਟੈਨਸ਼ਨ ਨਹੀਂ ਲੈਣੀ।
ਚਿਪ ਉਹ ਤਾਂ ਉਤਰ ਜਾਏਗਾ।
ਚਾਕੂ ਦੀ ਉਹ ਉਤਰ ਜਾਂਦਾ ਹੈ ਔਰ ਇਹਨੇ ਤੇਲ 'ਚ ਵੀ ਆਪਣੇ ਆਪ ਅਲੱਗ ਹੋ ਜਾਣਾ।
ਆਏ ਉਹ ਤਾਂ।
ਇਦਾਂ ਗੋਲ ਕਰਦਾ, ਠੀਕ ਹੈ, ਕਿ ਲੰਬੇ ਮਟਰੀ ਵਾਂਗ ਕਰਾਂ?
ਹਾਂਜੀ, ਜਿਹੜੀ ਮਰਜ਼ੀ ਤੁਸੀਂ ਸ਼ੇਪ ਦੇ ਦਿਓ ਇਹਨੂੰ। ਲਓ ਜੀ, ਆਪਾਂ ਇਹਨੂੰ ਗੋਲ ਵਾਲੀ ਸ਼ੇਪ ਦੇਤੀ, ਦੂਜੀ ਸ਼ੇਪ ਇਹਨਾਂ ਨੂੰ ਪਸੰਦ ਨਹੀਂ ਆਈ। ਕੁਛ ਵੀ ਸ਼ੇਪ ਦੇ ਦਿਓ ਯਾਰ, ਕੋਈ ਜ਼ਰੂਰੀ ਨਹੀਂ ਹੁੰਦਾ।
ਆਪਣੇ ਅਕੋਰਡਿੰਗ, ਹਾਂਜੀ।
ਤੇ ਲਓ ਜੀ, ਹੁਣ ਆਪਾਂ ਇਹਦਾ ਗੈਸ ਨੂੰ ਕਰ ਲੈਣਾ ਬਿਲਕੁਲ ਸਲੋ, ਠੀਕ ਹੈ ਜੀ, ਬਿਲਕੁਲ ਮੀਡੀਅਮ ਸਲੋ ਕਰਕੇ।
ਮੀਡੀਅਮ ਸਲੋ।
ਆ ਦੇਖੋ ਜੀ, ਹੁਣ ਆਪਾਂ ਇਹਨੂੰ ਥੋੜੇ ਜਿਹੇ ਆਪਾਂ ਗੋਲ ਬਣਾ ਕੇ ਆਪਾਂ ਦੇਖੀਏ, ਇਸ ਤਰੀਕੇ ਨਾਲ ਆਪਾਂ ਜਿਹੜੀ ਮਰਜ਼ੀ ਹੁਣ ਦੂਸਰੀ ਸ਼ੇਪ ਦਾਂਗੇ।
ਪਹਿਲਾਂ ਇਹ ਥੋੜੀ ਜਿਹੀ ਅਸੀਂ ਗੋਲ ਬਣਾ ਰਹੇ ਹਾਂ।
ਆ ਦੇਖੋ ਜੀ, ਇਸੇ ਤਰ੍ਹਾਂ ਹੀ ਆਪਾਂ ਦੂਜਾ ਬਣਾਉਣ ਲੱਗੇ ਆ।
ਇਹਨਾਂ ਨੂੰ ਹਿਲਾਉਂਦੇ ਰਹਿਣਾ।
ਇਹਨਾਂ ਨੂੰ ਅਲਟ ਪਲਟ ਕਰਦੇ ਰਹੋ ਤਾਂ ਕਿ ਜਦ ਤੱਕ ਇਹ ਵਧੀਆ ਜਿਹੇ ਤਰੀਕੇ ਨਾਲ ਬਰਾਊਨ ਜਿਹੇ ਹੋ ਜਾਣਗੇ ਨਾ, ਫਿਰ ਇਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ। ਤੇ ਲਓ ਜੀ, ਆ ਦੇਖੋ, ਆਹ ਆਪਾਂ ਬਣਾ ਲਏ ਨੇ, ਆ ਦੇਖੋ। ਤੇ ਹੁਣ ਥੋੜੀ ਦੇਰ ਨੂੰ ਦੇਖਿਓ ਕਿੰਨੇ ਕ੍ਰਿਸਪੀ ਕ੍ਰਿਸਪੀ ਜਿਹੇ ਹੋ ਜਾਣਗੇ।
ਥੋੜੇ ਠੰਡੇ ਹੁੰਦੇ, ਫਿਰ ਕ੍ਰਿਸਪੀ ਹੋ ਜੂਗੇ। ਹਾਂਜੀ,
ਤੇ ਲਓ ਜੀ, ਇਹ ਹੁਣ ਆਪਾਂ ਦੂਜਾ ਬਣਾਇਆ, ਇਹ ਆਪਾਂ ਮਟਰੀ ਸ਼ੇਪ ਬਣਾਉਣ ਲੱਗੇ।
ਇਹਨੂੰ ਚਾਹੇ ਆਪਾਂ ਵਿੱਚੋਂ ਹੋਰ ਪਤਲਾ ਕਰ ਸਕਦੇ ਹਾਂ।
ਹਾਂ, ਚਾਹੇ ਤੁਸੀਂ ਪਤਲਾ ਕਰੋ, ਚਾਹੇ ਕਿੱਦਾਂ ਦਾ ਕਰੋ। ਇੱਦਾਂ ਆਪਣੇ ਬੱਚਿਆਂ ਲਈ ਚਾਹ ਦੇ ਨਾਲ ਖਾਣ ਲਈ ਕੁਝ ਸਪੈਸ਼ਲੀ ਬਣਾਓ, ਆਪਣੇ ਲਈ ਬਣਾਓ।
ਹਸਬੈਂਡ ਆਫਿਸ ਤੋਂ ਆਉਂਦੇ, ਉਹਨਾਂ ਲਈ ਬਣਾ ਕੇ ਰੱਖੋ।
ਹਾਂਜੀ, ਜੋ ਸਾਰੇ ਹੀ ਆਪਣੇ ਪਰਿਵਾਰ ਲਈ ਸਾਰੇ ਹੀ ਆ ਜਾਂਦੇ ਆ ਜੀ।
ਭਾਬੀ ਨੇ ਬਣਾ ਕੇ ਰੱਖੀ।
ਅੱਛਾ, ਆਫਿਸ ਤੋਂ ਆਏ ਹੋਣੇ ਨਾ।
ਹਾਂਜੀ, ਫਿਰ ਆਪਾਂ
ਆਹ ਦੇਖੋ ਜੀ, ਹੁਣ ਦੱਸਣਗੇ ਕਿੱਦਾਂ ਦੇ ਬਣੇ ਆ। ਬਹੁਤ ਸਵਾਦ ਬਣੇ, ਯੰਮੀ ਬਣੇ ਆ ਜੀ, ਬਹੁਤ ਸਵਾਦ ਬਣੇ ਆ। ਹੁਣ ਆਪਾਂ ਆਹ ਵਾਲੀ ਸ਼ੇਪ ਬਣਾਉਣ ਲੱਗੇ ਆ।
ਹੁਣ ਤੁਹਾਨੂੰ ਸਾਰਿਆਂ ਨੂੰ ਹੋਏਗਾ ਵੀ ਇਹ ਚਿਪਕ ਰਹੇ ਆ। ਨਹੀਂ, ਤੁਸੀਂ ਕੁਝ ਨਹੀਂ ਕਰਨਾ, ਇੱਕ ਨਾਈਫ ਦੀ ਹੈਲਪ ਨਾਲ ਇਸ 'ਚੋਂ ਕਰ ਦਿਓ, ਇਹ ਆਪਣੇ ਆਪ ਠੀਕ ਹੋ ਜੂਗੇ ਆਇਲ 'ਚ।
ਇਹ ਆਪਣੇ ਆਪ ਹੀ ਮਤਲਬ ਅਲੱਗ-ਅਲੱਗ ਹੋ ਜਾਣਗੇ।
ਹਾਂਜੀ।
ਆਹ ਦੇਖੋ, ਜਿੱਦਾਂ ਦੀ ਮਰਜ਼ੀ ਤੁਸੀਂ ਸ਼ੇਪ ਦੇ ਸਕਦੇ ਹੋ, ਠੀਕ ਹੈ। ਕਿਉਂਕਿ ਨੀਚੇ ਇਹਦੇ ਮਤਲਬ ਆਪਾਂ ਚਕਲੇ ਤੇ ਲਾ ਲੈਣਾ ਨਾ, ਥੋੜਾ ਜਿਹਾ ਆਇਲ ਲਾ ਲੈਂਦੇ ਆ, ਫਿਰ ਆਪਣਾ ਚਿਪਕਦੇ ਨਹੀਂ ਹੈਗੇ, ਆਪਣੇ ਆਪ ਅਲੱਗ-ਅਲੱਗ ਹੋ ਜਾਣਗੇ। ਹੁਣ ਦੇਖੋ।
ਹਾਂ, ਇਹ ਦੇਖੋ, ਫਲੇਮ ਲੋ ਮੀਡੀਅਮ ਰੱਖਣੀ ਹੈ।
ਹਾਂ, ਤੇਜ਼ ਨਹੀਂ ਰੱਖਣਾ ਮਤਲਬ ਸੇਕਾ। ਓਕੇ ਜੀ।
ਠੀਕ ਬਣੇ।
ਨਮਕ ਵੀ।
ਤੇ ਲਓ ਜੀ, ਇਹ ਹੋ ਗਏ ਥੋੜੇ ਥੋੜੇ ਬਰਾਊਨ। ਹੁਣ ਇਹਨੂੰ ਆਪਾਂ ਕੱਢ ਦਿੰਨੇ ਆ। ਕੱਢ ਕੇ 5-7 ਮਿੰਟ ਜਿਵੇਂ ਰੱਖਦੇ ਆ ਨਾ, ਤੇ ਬਹੁਤ ਕਰੰਚੀ ਕਰੰਚੀ ਹੋ ਜਾਣਗੇ। ਇੱਦਾਂ ਤੁਸੀਂ ਵੀ ਬਣਾ ਸਕਦੇ ਹੋ, ਠੀਕ ਹੈ। ਹੈਲਦੀ ਹੈਲਦੀ ਜੇ ਚਟਪਟੇ, ਸ਼ੇਪ ਦਿਓ ਇਹਨਾਂ ਨੂੰ ਕੋਈ ਵੀ ਤੁਸੀਂ। ਤੇ ਲਓ ਗਾਇਜ਼, ਆ ਹੋ ਗਈ ਮਟਰੀ ਤਿਆਰ ਆ, ਦੇਖੋ ਸਾਰੀ। ਤੇ ਲੱਗੀਆਂ ਹੋਈਆਂ ਬੀਬੀਆਂ ਸਾਰੀਆਂ ਖਾਣ।
ਇਹਦੀ ਕਰੰਚੀਨੈਸ ਦਿਖਾਓ, ਆ ਦੇਖੋ।
ਹਾਂ, ਲਓ ਜੀ, ਪਹਿਲਾਂ ਕਰੰਚੀਨੈਸ ਦਿਖਾ। ਦੇਖੋ, ਤੁਹਾਨੂੰ ਆਵਾਜ਼ ਆਈ ਹੈ ਨਾ?
ਆ ਦੇਖੋ।
ਕਿਰਨ ਦੇ ਹੱਥ 'ਚ ਤਾਂ ਵੈਸੇ ਹੀ ਆ ਜਾਣੀ ਸੀ। ਆਹ ਦੇਖੋ, ਹਾਂਜੀ, ਦਿਖ ਰਹੀ ਹੈ। ਤੇ ਦੇਖੋ, ਬਹੁਤ ਟੇਸਟੀ ਬਣਾਈ ਹੈ ਜੀ, ਇਹਨਾਂ ਨੇ ਬਣਾਇਆ, ਸਾਰਾ ਕ੍ਰੈਡਿਟ ਇਹਨਾਂ ਨੂੰ ਜਾਂਦਾ ਹੈ। ਲਓ ਜੀ। ਤੇ ਲਓ ਜੀ, ਤੁਹਾਨੂੰ ਮਿਲਾਨੇ ਅੱਜ ਇਹ ਸ਼ਖਸ ਨਾਲ। ਇਹ ਹੈ ਮੇਰਾ ਭਾਂਜਾ, ਠੀਕ ਹੈ ਜੀ। ਭਾਂਜਾ ਹੀ ਸਾਡਾ ਸ਼ੂਟਿੰਗ ਕਰਦਾ, ਠੀਕ ਹੈ ਜੀ। ਇਹ ਗਾਣੇ ਗਾਉਂਦਾ ਹੈ, ਗਾਣਿਆਂ ਦੇ ਇਹਨਾਂ ਦੇ ਆਪਣਾ ਐਕਟਰ ਹੈ ਸਮਝ ਲਓ, ਗਾਣੇ ਗਾਉਂਦਾ ਤੇ ਇਹ ਤਿਆਰੀਆਂ ਕਰ ਰਹੇ ਨੇ ਇਹਦੀਆਂ ਤੇ ਪ੍ਰੀਤ ਦੇ ਘਰ ਹੀ ਇਹਨੂੰ ਸ਼ੂਟਿੰਗ ਕਰਨੀ ਦਾ ਸੀਗੀ, ਠੀਕ ਹੈ ਜੀ ਇਹਨਾਂ ਨੇ। ਤੇ ਮੈਨੂੰ ਵੀ ਮਿਲਿਆ ਮੌਕਾ ਤੁਹਾਡੀ ਕਿਰਪਾ ਸਦਕਾ। ਦੇਖੋ, ਵਾਹਿਗੁਰੂ ਦੀ ਕਿਰਪਾ ਨਾਲ ਮੈਂ ਵੀ ਇੱਕ ਛੋਟਾ ਜਿਹਾ ਮੈਨੂੰ ਸੀਨ ਮਿਲਿਆ। ਬਾਕੀ ਮਿਲਾਨੀ ਆ ਤੁਹਾਨੂੰ।
ਕੀ ਮੋਟਾ ਮੋਟਾ ਲਾਈ ਆ?
ਹੋਰ ਮੋਟੋ ਨੂੰ ਮੋਟਾ ਨਾ ਕਹਾਂ ਤਾਂ ਹੋਰ ਕੀ ਕਹਾਂ ਮੈਂ?
ਹੁਣ ਮੈਂਨੇ ਪਤਲੇ ਹੋ ਕੇ ਦਿਖਾਉਂਗੀ।
ਅੱਛਾ ਜੀ।
ਜਾਓ।
ਇਹ ਦਿਖਾਓ।
ਨਹੀਂ ਲੱਗੇ।
ਉਹ ਤੁਸੀਂ ਪੂਰਾ ਆਊਟ ਕਰ ਦੇਣਾ ਸੀ ਨਾ।
ਬਸ ਜਾਣ ਦਾ ਸ਼ਾਟ।
ਲੈ ਲਓ।
ਹਾਂਜੀ, ਤੇ ਲੋ ਗਾਈਜ਼, ਆ ਦੇਖੋ, ਸਾਡੇ ਘਰ ਅੱਜ ਸ਼ੂਟਿੰਗ ਕਰਨ ਆਏ ਹੋਏ ਆ ਤੇ ਆ ਦੇਖੋ, ਆਪਾਂ ਇਹਨਾਂ ਨੂੰ ਪਿਲਾ ਰਹੇ ਆ ਚਾਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹੈਲੋ ਹਾਈ ਕਰੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ।
ਅੱਛਾ, ਇੱਥੇ ਹੀ ਖਤਮ ਕਰਦੇ ਆ, ਠੀਕ ਹੈ ਜੀ, ਚਾਹ ਪੀ ਕੇ ਖਤਮ ਕਰਦੇ ਆ।
ਚਾਹ ਬਹੁਤ ਟੇਸਟੀ ਹੈ।
Thank you, thank you.
ਇਹਨਾਂ ਤੋਂ ਰਾਏ ਪੁੱਛਿਓ ਨਾ।
ਹਾਂਜੀ, ਇਹਨਾਂ ਨੇ ਤਾਂ ਦੱਸਤਾ ਟੇਸਟੀ ਹੈ, ਇਹਨਾਂ ਨੇ ਤਾਂ ਟੇਸਟੀ ਨਹੀਂ ਕੀਤੀ।
ਮੈਂ ਪਹਿਲਾਂ ਹੀ ਦੱਸਤਾ ਸੀਗਾ, ਮੈਂ ਕਿਹਾ ਵੀ ਮੈਨੂੰ ਫ੍ਰੈਗਰੈਂਸ ਆ ਗਈ ਵੀ ਵਧੀਆ ਬਣੀ ਚਾਹ।
ਤੁਸੀਂ? ਅੱਛਾ, ਵਧੀਆ ਬਣੀ, thank you. ਤੁਸੀਂ ਅਮਨ ਜੀ, ਅਮਨ ਐਕਟਰ ਜੀ, ਤੁਸੀਂ ਦੱਸੋ ਕੁਛ।
ਇਹ ਵਲੋਗਰ ਨੇ ਬਹੁਤ ਇਹ ਵਲੋਗਰ। ਹਾਂਜੀ, ਬਹੁਤ ਵਧੀਆ ਚਾਹ ਜੀ, ਤੁਸੀਂ ਸਾਡਾ ਬਹੁਤ ਇੱਜ਼ਤ ਮਾਣ ਕੀਤੀ।
Thank you.
ਵਧੀਆ।
ਠੀਕ ਹੈ ਜੀ, ਤੁਸੀਂ ਦੱਸੋ ਜੀ।
ਤੁਹਾਨੂੰ ਅਸੀਂ ਇੰਜੋਏ ਵੀ ਕਰ ਰਹੇ ਹਾਂ ਨਾਲ ਨਾਲ, ਸ਼ੂਟ ਦੇ
ਬਸ।
ਨਾਲ ਨਾਲ।
ਨਾਲ ਨਾਲ ਇੰਜੋਏ ਵੀ ਕਰ ਰਹੇ ਹਾਂ।
Thank you, thank you. ਇਹ ਆਪਣੇ ਬੀਜੀ ਹੈ, ਉਧਰ ਆਪਣਾ ਤਿਆਰ ਹੋ ਰਹੇ ਆ, ਹਨਾ।
ਵੀਰੇ, ਉਹ ਬੰਦਾ ਆ ਗਿਆ ਆ ਕੋਲ।
ਬਾਕੀ thank you ਸਾਰਿਆਂ ਦਾ ਬਹੁਤ ਸਾਰਾ।
Thank you, good night.
Welcome.
ਮੇਰੇ ਦੀ ਲਾਈਟ ਬੰਦ ਕਰੋ।
ਇਹ ਰਾਜਾ ਜੀ ਪਿੱਛੇ ਰਹਿ ਗਏ ਨੇ ਹੁਣ, ਮੈਨੂੰ ਪਤਾ ਨਹੀਂ ਨਾ। ਇਹਨਾਂ ਦੀ ਰਾਏ ਤਾਂ ਕੀ ਦੇਣੀ, ਆਪ ਹੀ ਚਾਹ ਵੀ ਨਹੀਂ ਫੜਦੇ ਪਏ।
ਵੀ ਆ ਗਏ ਨੇ।
ਹਾਂਜੀ, ਲੋ ਜੀ, ਇਹ ਅਮਨ ਕੋਹਲੀ ਜੀ ਐਕਟਰ ਨੇ ਤੇ ਇਹ ਮੈਡਮ ਮਾਡਲ, ਤੇ ਮੈਂ ਇਹਨਾਂ ਦੀ ਬਣੀ ਆ ਮਾਂ, ਅਮਨ ਜੀ ਦੀ ਮਾਂ, ਉਹਨਾਂ ਦੀ ਸੱਸ ਮੋਟੋ ਦੀ।
ਵਾਹ ਵਾਹ।
ਮੇਰੀ ਤਾਂ ਵੈਸੇ ਹੀ ਮਾਂ ਤੁਸੀਂ।
ਆਏ ਦੀ ਤਾਂ ਮਾਂ ਹੀ। ਤੇ ਲੋ ਜੀ, ਇੱਧਰ ਮੇਰੇ ਵੀ ਹੋ ਰਿਹਾ ਮੇਕਅਪ, ਮੈਨੂੰ ਛੋਟਾ ਜਿਹਾ ਸੀਨ ਕਰਨ ਦਾ ਮੌਕਾ ਮਿਲ ਰਿਹਾ, ਠੀਕ ਹੈ। ਜੇ ਰੱਬ ਨੇ ਚਾਹਿਆ ਤੇ ਅੱਗੋਂ ਤੁਹਾਡੀ ਭੈਣ ਸ਼ਾਇਦ ਵੱਡੇ ਸੀਨ ਵੀ ਮਿਲਣਗੇ, ਕਿਉਂਕਿ ਫਸਟ ਟਾਈਮ ਮੈਂ ਟਰਾਈ ਹੈ ਹਾਲੇ ਮੇਰੀ, ਠੀਕ ਹੈ ਜੀ। ਤੇ ਬਾਕੀ ਦੇਖੀ ਜਾਓ, ਇੱਧਰ ਹੋ ਰਹੀ ਸੀ ਮੇਰੇ ਮੇਕਅਪ ਤੇ ਮੈਨੂੰ ਵੀ ਇੱਕ ਮਾਂ ਬਣਨ ਦਾ ਮੌਕਾ ਮਿਲਿਆ ਇਸ ਗਾਣੇ ਵਿੱਚ। ਆ ਦੇਖੋ ਜੀ, ਇਹ ਚੱਲ ਰਹੀ ਹੁਣ ਮੇਰੀ ਸ਼ੂਟਿੰਗ, ਤੇ ਦੇਖਿਓ, ਮੈਨੂੰ
ਕੈਮਰਾ ਲੁਕਣਾ ਦੋ।
ਕੈਮਰਾ ਲੁੱਕ ਨਹੀਂ ਜੀ, ਇੱਧਰ ਵੇਖਣਾ।
ਦੱਸਿਓ ਕਿ ਤੁਹਾਨੂੰ ਵਧੀਆ ਲੱਗਿਆ ਕਿ ਨਹੀਂ। ਪ੍ਰੀਤ ਦੇ ਘਰ ਸ਼ੂਟਿੰਗ ਚੱਲ ਰਹੀ ਹੈ।
ਇਹ ਹਾਂ, ਕੈਮਰਾ ਲੁੱਕ।
ਚਲੋ ਚਲੋ, ਰੋਲਿੰਗ ਐਂਡ ਐਕਸ਼ਨ।
ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਏ, ਕੁਝ ਕੰਮ ਵੀ ਕਰ ਲਿਆ ਕਰ ਮੋਟੀ ਜੀ।
ਹਾਂ, ਭਾਂਡੇ ਮਾਂਜੋ, ਭਾਂਡੇ ਮਾਂਜਦੇ ਪਿਓ। ਹਾਂ, ਦੇਖੋ ਉਹਦੇ ਵੱਲ ਦੇਖ ਰਹੇ ਕੱਟ।
ਥੋੜਾ ਜਿਹਾ ਰੱਖੋ, ਥੋੜਾ ਥੋੜਾ।
ਆਪਾਂ ਉੱਤੋਂ ਹੀ ਸ਼ੁਰੂ ਤੋਂ ਕਰਦੇ ਪਏ ਆ, ਇਹ ਕਲੋਜ਼ ਅਪ ਆ ਤੁਹਾਡਾ, ਠੀਕ ਆ।
ਤੇ ਜੀ ਇਹ ਸੀਗੀ ਗਾਣੇ ਦੀ ਸ਼ੂਟਿੰਗ, ਛੋਟਾ ਜਿਹਾ ਮੈਨੂੰ ਵੀ ਸੀਨ ਮਿਲਿਆ ਜਿੱਦਾਂ ਕਿ ਮੈਂ ਬੋਲ ਰਹੀ ਸੀਗੀ, ਠੀਕ ਹੈ ਜੀ। ਬਾਕੀ ਜਦੋਂ ਗਾਣਾ ਆਏਗਾ ਤੇ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਵੀ ਇਹਨਾਂ ਦੇ ਲਿੰਕ 'ਤੇ ਜਾਣ ਦਾ ਮਤਲਬ ਜਿਹੜਾ ਇਹਨਾਂ ਦਾ ਚੈਨਲ ਹੈਗਾ ਉਹਦਾ ਨਾਮ ਵੀ ਤੁਹਾਨੂੰ ਜ਼ਰੂਰ ਦੱਸੂੰਗੀ ਜੀ। ਇਹ ਹੈ ਕੁੜੀ ਉਹ ਜਿਹੜੀ ਮੇਰੀ ਨੂੰਹ ਰਾਣੀ ਬਣੀ ਹੈ। ਬਾਕੀ ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।